ਟਾਇਰ ਟੂਰ ਵੀ ਮੈਂ ਪਵਾ ਕੇ ਦਿੱਤੇ ਸੀ।
ਹਾਂ ਬਾਈ,
ਟਰੈਕਟਰ ਜਮਾ ਐ ਸਮਝ ਲੈਣ ਵੀ ਜਮਾ ਨਵਾਂ ਲਈ ਜਾਂਦੇ ਆ, ਪਹਿਲਾ ਬੰਦਾ ਕੋਈ ਇਹ ਟਰੈਕਟਰ ਨੂੰ ਲੈਂਦਾ।
ਠੀਕ ਹੈ ਜੀ। ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਨਿੱਕੇ ਮਲਕਾਣੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਚੱਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਠੀਕ ਆ ਘਰ ਪਰਿਵਾਰ?
ਹਾਂ ਹਾਂ ਵਧੀਆ ਬਾਈ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਆ ਬਾਈ, ਬਾਹਲਾ ਤਾਂ ਨਹੀਂ, ਮੰਨ ਲਾ ਕੋਈ ਕਈ ਵਾਰ ਨਾ ਆਪਣੇ ਲੋਕ ਸਰਾਧਾਂ ਸਰੂਦਾਂ ਦੀ ਦਿੱਕਤ ਮੰਨੇ ਤੇ ਕੋਈ ਠੰਡਾ ਐਡਾ ਬਾਹਲਾ ਤੇਜ਼ ਹੈ ਨਹੀਂ।
ਠੀਕ ਹੈ ਬਾਈ।
ਠੀਕ ਆ, ਲਾਈਨ ਵਾਲੇ ਬੰਦੇ ਨੂੰ ਠੀਕ ਆ।
ਠੀਕ ਹੈ ਬਾਈ, ਕਰੀਏ ਸਟਾਰਟ ਬਾਈ?
ਹਾਂਜੀ, ਕਰੋ ਜੀ ਕਰੋ।
ਫਾਰਮ ਟਰੈਕ ਸੱਠ ਸੱਠ ਵਾਲਾ।
ਦੋ ਸੱਠ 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 ਫਾਰਮ ਟਰੈਕ ਦਾ ਮਾਡਲ ਆ ਜੀ, ਦੋ ਹਜ਼ਾਰ ਤੇਰਾਂ ਮਾਡਲ ਆ।
ਠੀਕ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਸਵਾ ਚਾਰ, ਹਾਂ, ਸੈਂਟਰ ਗੇਅਰ ਵਾਲਾ, ਡਿਸਟ੍ਰੀਬਿਊਟਰ ਵਾਲਾ, ਤੇਲ ਬ੍ਰੇਕ ਵਾਲਾ, ਈ ਪੀ ਆਈ ਟੂਪਾ ਵਾਲਾ, ਟੌਪ ਮਾਡਲ ਆ।
ਠੀਕ ਹੈ,
ਟਰਬੋ ਟਰਬੋ ਦਿਖਾ ਦੇ ਵੀਰੇ, ਟਰਬੋ ਵਾਲਾ ਟਰੈਕਟਰ ਹੁੰਦਾ ਇਹ। ਹਾਊਸ ਪਾਵਰ ਇਹਦੀ, ਸੁਪਰ ਸਾਪਰ ਸੀਡਰ ਤੇ ਪੂਰਾ ਐ ਘੈਂਟ ਚੱਲਦਾ। ਵਿੱਚੋਂ ਵਿੱਚੋਂ ਦਿਖਾ ਦਿਆ, ਟਰਬੋ ਟਰਬੋ ਜਮਾ ਨਵਿਆਂ ਵਰਗੀ ਹੈ, ਕਿਸੇ ਪਾਸੋਂ ਦਿੱਕਤ ਨਹੀਂ।
ਠੀਕ ਹੈ ਬਾਈ, ਠੀਕ ਹੈ ਬਾਈ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਜੀ?
ਕੰਡੀਸ਼ਨ ਦੀ ਗੱਲ ਕਰੀਏ ਬਾਈ, ਕੱਲਾ ਬੰਪਰ ਪੇਂਟ ਕਰਾਇਆ ਆਪਾਂ, ਠੀਕ ਹੈ।
ਠੀਕ ਹੈ ਬਾਈ।
ਬਾਕੀ ਰੰਗ ਰੁੰਗ ਕੋਈ ਮਾੜਾ ਮੋਟਾ ਐ ਨਹੀਂ ਹੁੰਦਾ, ਕੋਈ ਨਟ ਬੋਲਟ ਜਾਂ ਕੋਈ ਹੋਈ, ਮਾੜੇ ਮੋਟੇ ਰੰਗ ਬਿਨਾ ਟਰੈਕਟਰ ਨਹੀਂ ਵਿਕਦਾ, ਜਿਹੜੀ ਮੈਂ ਸਾਫ਼ ਗੱਲ ਦੱਸਦਾ।
ਹਾਂਜੀ, ਠੀਕ ਹੈ ਬਾਈ। ਹਾਂ ਹਾਂ ਬਾਈ,
ਸ਼ੋ ਮਗਰਾੜ ਰਿੰਬ ਸਾਰੇ ਓਰੀਜਨਲ ਆ।
ਠੀਕ ਹੈ ਬਾਈ।
ਬਾਕੀ ਆਪਾਂ ਮੈਂ ਨਹੀਂ ਆਦਾ ਵੀ ਗਾਹਕ ਚਾਹੇ ਮੈਂ ਮੇਰੇ ਕੋਲੋਂ ਮੰਨ ਲਾ ਮੈਂ ਸਾਰਾ ਓਰੀਜਨਲ ਆ ਨਾ, ਗਾਹਕ ਚਾਹੇ ਸਾਰਾ ਮੰਨ ਕੇ ਲੈ ਕੇ ਜਾਵੇ, ਆਪਦਾ ਚੈੱਕ ਕਰਕੇ ਲੈ ਕੇ ਜਾਵੇ ਘਰੇ ਆ ਕੇ ਤਸੱਲੀ ਨਾਲ, ਠੀਕ ਆ ਨਾ।
ਹਾਂ ਬਾਈ, ਠੀਕ ਹੈ ਬਾਈ। ਠੀਕ ਹੈ ਬਾਈ।
ਟਾਇਰ ਟੂਰਾਂ ਦੀ ਕੰਡੀਸ਼ਨ ਹੈਗੀ ਇਹਦੇ ਨਵਿਆਂ ਵਰਗੀ, ਨੱਬੇ ਪੈਸੇ ਮੰਨ ਕੇ ਆਉਣ।
ਠੀਕ ਹੈ ਬਾਈ।
ਡੰਡਾ, ਫੱਟੀ, ਹੁੱਕ ਵਾਲੀ ਕਿੱਲੀ, ਸਮਾਨ ਸਾਰਾ ਨਾਲ ਆ, ਛਤਰੀ ਤਾਈਂ, ਗੱਦੀਆਂ, ਡੰਡੇ, ਇੰਡੀਕੇਟਰ ਸਾਰਾ ਕੁਝ।
ਠੀਕ ਹੈ, ਸਾਰਾ ਉੱਚ ਚੱਲਦਾ ਬਾਈ ਇੰਡੀਵਿਜੂਅਲ।
ਹਾਂਜੀ, ਜਮਾ ਸਾਰਾ ਕੁਝ ਚੱਲੂਗਾ ਵੀਰੇ, ਲਾਈਟ ਬੱਤੀ ਸਾਰਾ ਕੁਝ।
ਠੀਕ ਹੈ, ਠੀਕ ਹੈ ਬਾਈ। ਕਿੰਨੇ ਕੁ ਪਰਸੈਂਟ ਟਾਇਰ ਪਏ ਹੋਣਗੇ ਬਾਈ?
ਟਾਇਰ ਇਹਦੇ ਹੈਗੇ ਪਚਾਨਵੇਂ ਪੈਸੇ, ਨੱਬੇ ਪੈਸੇ ਮੰਨ ਲਏ ਵੀਰੇ ਗਾਹਕ। ਐਵੇਂ ਕਈ ਵਾਰ ਮਾੜਾ ਮੋਟਾ ਆਪਾਂ ਬਹਿਸ ਨੂੰ ਥਾਂ ਹੋ ਜਾਂਦਾ ਕਿ ਨਹੀਂ। ਆਹ ਨਾਲ ਦਾ ਹਜੇ ਸਾਰਾ ਕੁਝ, ਅਲਟਰਨੇਟਰ ਵਾਲੇ ਉਤਲੇ ਕਵਰ ਕੂਵਰ, ਥੱਲੋਂ ਵਾਡੀ ਵੂਡੀ ਦਾ ਦਿਖਾ ਦੇ ਵੀਰੇ, ਜਮਾ ਨਵਿਆਂ ਵਰਗਾ ਪਿਆ।
ਹਾਂ ਬਾਈ, ਠੀਕ ਹੈ ਬਾਈ। ਠੀਕ ਹੈ,
ਮਾਡਲ ਦਾ ਹੀ ਤੇਰਾਂ, ਕੰਡੀਸ਼ਨ ਬਹੁਤ ਚੰਗੀ ਆ।
ਠੀਕ ਹੈ ਬਾਈ।
ਫਿਰ ਇੱਕ ਗੱਲ ਹੋਰ ਮੈਂ ਦੱਸ ਦਿੰਦਾ ਵੀਰੇ, ਇਹਦੇ ਮਗਰਿਆੜ ਮਾੜੇ ਮਾੜੇ ਅੰਦਰੋਂ ਉੱਥੇ ਯਾਰ ਆ ਜਾਂਦੀ ਹੈ ਪੈਰਾਂ 'ਚ, ਆਹ ਥਾਂ 'ਚ, ਇੱਥੋਂ ਮਾੜੇ ਮਾੜੇ ਮੰਨ ਲਾ ਜਰਜੀ ਭੈੜੀ ਲੱਗਦੀ, ਉਹ ਕਰਵਾਏ ਹੋਏ।
ਹਾਂਜੀ ਬਾਈ, ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਨਹੀਂ ਹੋਈ ਮਗਰੋਂ ਗੱਲ ਦੇਣੀ ਆ ਜੇ ਗਾਹਕ ਆ ਜੇ, ਅਗਲਾ ਕਹੇ ਵੀ ਤੂੰ ਤਾਂ ਵੀਡੀਓ ਤੇ ਤਾਂ ਫੜਾ ਮਾਰਦਾ ਹੀ ਪੂਰੀਆਂ।
ਠੀਕ ਹੈ ਬਾਈ। ਹਾਂਜੀ ਬਾਈ। ਹਾਂ ਬਾਈ।
ਬਈ ਗੱਲ ਕੁਛ ਨਹੀਂ, ਮਾੜੀ ਮੋਟੀ ਗੱਲ ਆ ਇਹ, ਰੰਗ ਦਾ ਕੋਈ ਵਹਿਮ ਨਹੀਂ ਹੁੰਦਾ, ਪਰ ਪਹਿਲਾਂ ਦੱਸੀ ਗੱਲ ਚੰਗੀ ਰਹਿੰਦੀ ਹੈ।
ਹਾਂਜੀ ਬਾਈ, ਠੀਕ ਹੈ ਬਾਈ। ਹਾਂਜੀ ਬਾਈ। ਬਾਈ ਆਪਾਂ ਜੇ ਇਹਦੇ ਨੰਬਰ ਦੀ ਗੱਲ ਕਰੀਏ, ਨੰਬਰ ਕਿੱਥੋਂ ਦਾ ਇਹ?
ਨੰਬਰ ਇਹਦਾ ਹਰਿਆਣਾ ਜੀ, ਐਨਓਸੀ ਮਿਲਣੀ ਹੈ,
ਐਨ ਓ ਸੀ ਦੀ ਠੀਕ, ਹਫਤੇ ਕਟਾ ਦਾਂਗੇ ਐਨ ਓ ਸੀ ਆਪਾਂ?
ਹਫਤੇ 'ਚ ਕਟਾ ਕੇ ਦੇ ਦਾਂਗੇ, ਹਫਤੇ ਦਸ ਦਿਨਾਂ 'ਚ ਜੀ।
ਹਫਤੇ ਦਸ ਦਿਨਾਂ ਚ। ਡਿਮਾਂਡ ਤਾਂ ਆਪਾਂ ਰੱਖਦੇ ਸੀ ਬਾਈ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ, ਕੋਈ ਜਾਇਜ਼ ਆ ਮੁੱਲ।
ਹਾਂਜੀ ਹਾਂਜੀ, ਜਾਇਜ਼ ਮੁੱਲ ਇਹਦਾ ਹੈਗਾ ਜੀ ਚਾਰ ਲੱਖ ਤੇ ਪੰਜ ਹਜ਼ਾਰ ਰੁਪਇਆ।
ਨਾ ਯਾਰ, ਜ਼ਿਆਦਾ ਯਾਰ ਮਕਾਣੇ।
ਹਾਂਜੀ,
ਹੋਰ ਮਾੜਾ ਖਿੱਚ
ਕਿਵੇਂ ਜੀ?
ਜ਼ਿਆਦੇ ਆ ਮਾੜਾ ਥੱਲੇ ਹੋਰ ਕਰ।
ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਪਚਾਨਵੇਂ ਦਾ ਕਰ ਦਈਏ।
ਕਰ ਦਿਓ ਜੀ।
ਠੀਕ।
ਦੋ ਹਜ਼ਾਰ ਵੀਹ ਮਾਡਲ ਡੀ ਆਈ ਪੰਜਾਹ, ਬਹੁਤ ਵਧੀਆ ਚੀਜ਼ ਹੁੰਦੀ ਹੈ।
ਸੋਨਾਲੀਕਾ ਦੋ ਹਜ਼ਾਰ ਵੀਹ ਮਾਡਲ, ਡਿਮਾਂਡ ਠੀਕ ਹੈ ਜੀ।
ਤਿੰਨ ਸਿਲੰਡਰ, ਡੀਜ਼ਲ ਖਰਚਾ ਬਹੁਤ ਘੱਟ ਹੁੰਦਾ।
ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਰ।
ਪੱਚੀ ਹਜ਼ਾਰ ਰੁਪਏ।
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ।
ਕੰਡੀਸ਼ਨ ਦੀ ਗੱਲ ਕਰੀਏ ਇਹਦੀ ਬਾਈ, ਹੁਣ ਤੂੰ ਮੈਂ ਕੀ ਗੱਲ ਕਰਾਂ ਵੀਰੇ, ਤੂੰ ਦਿਖਾਈ ਦੇ ਯਾਰ।
ਹਾਂ ਠੀਕ ਹੈ,
ਰਿੰਬਾਂ ਵਾਲੇ ਨਾਟ ਨੋਟ ਨਿਕਲ ਨੁਕਲਾ, ਡੰਡਿਆਂ ਵਾਲੇ ਨਾਟ ਨੋਟ,
ਠੀਕ ਹੈ ਬਾਈ,
ਜਮਾਂ ਨਵੇਂ ਨਕੋਰ ਟਰੈਕਟਰ ਆ ਵੀਰੇ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਆ ਕਾਗਜ਼ ਕੂਗਜ਼ ਨਹੀਂ ਹਜੇ ਲੈ, ਟਾਇਰ ਹੈਗੇ ਇਹਦੇ ਨੱਬੇ ਕੁ ਪੈਸੇ ਮੰਨੋ ਜੀ, ਅੱਸੀ ਅੱਸੀ ਪਚਾਸੀ ਪੈਸੇ ਮੰਨ ਲਓ।
ਠੀਕ ਹੈ ਬਾਈ।
ਹਾਂਜੀ ਹਾਂ, ਇਹ ਬਵੰਜਾ ਹਾਰਸ ਪਾਵਰ ਵਾਲਾ ਬਵੰਜਾ ਕੈਟਾਗਰੀ ਦਾ ਟਰੈਕਟਰ ਹੈਗਾ, ਪਾਵਰ ਪਲੱਸ ਸਿਕੰਦਰ ਵਾਲਾ ਮਾਡਲ ਆ।
ਥੱਲੇ ਮਗਰਾੜ ਵੀ ਦੇਖ ਲਓ ਸੱਜਣੋ, ਵਧੀਆ ਪਿਆ। ਠੀਕ ਹੈ ਬਾਈ। ਸਮਾਨ ਸਾਰਾ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਨਾ ਬਾਈ।
ਸਮਾਨ ਇਹਦੇ ਮਗਰ ਵੀ ਸਾਰਾ ਆਹ ਟਾਪ ਲਿੰਕ ਦੇਵਾਂਗੇ ਤੇ ਗੁੱਲਾ ਦੇਵਾਂਗੇ ਹੁੱਕ ਵਾਲਾ।
ਠੀਕ ਹੈ, ਠੀਕ ਹੈ ਬਾਈ।
ਠੀਕ ਹੈ ਜੀ।
ਹਾਊਸ ਪਾਵਰ ਦੀ ਪਚਵੰਜਾ ਹੁੰਦੀ ਹੈ ਨਾ ਬਾਈ, ਬਵੰਜਾ ਹਾਊਸ ਪਾਵਰ।
ਬਵੰਜਾ ਹਾਰਸ ਪਾਵਰ ਹੁੰਦੀ ਹੈ, ਡੀ ਆਈ ਪੰਜਾਹ ਵਾਲਾ ਮਾਡਲ ਆ।
ਠੀਕ ਹੈ ਬਾਈ। ਨੰਬਰ ਬਾਈ ਇਹ?
ਸਵਾ ਪੰਜ ਲੱਖ ਰੁਪਏ ਡਿਮਾਂਡ ਆ। ਨੰਬਰ ਇਹ ਵੀ ਹਰਿਆਣਾ ਐਨਓਸੀ ਇਹਦੀ ਵੀ ਮਿਲੂ।
ਠੀਕ ਹੈ ਬਾਈ। ਕੋਈ ਜਾਇਜ਼ ਆ ਮੁੱਲ ਨਾ ਯਾਰ ਮਲਕਾ ਮਲਕਾਨੇ ਹੋਰ ਥੋੜਾ ਕਰ
ਪੰਜ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਆਪਾਂ, ਜਮਾ ਜਾਇਜ਼ ਆ ਵੀਰੇ। ਬਾਈ ਪਤਾ ਕੀ ਹੈ, ਮਾਨ ਸਮਾਨ ਹੋ ਜੂ, ਇਹ ਨਹੀਂ ਹੋਣਾ ਵੀ ਕੋਈ ਜਾ ਕੇ ਆਪਾਂ ਨੂੰ ਆ ਗਏ ਵੀ ਸਾਢੇ ਚਾਰ ਦਾ ਜਾਂ ਚਾਰ ਸੱਤਰ ਦਾ।
ਨਾ, ਸਾਢੇ ਚਾਰ ਦਾ ਨਹੀਂ, ਆਪਾਂ ਇਹਨੂੰ ਕਿੰਨੇ ਦਾ ਕਰ ਦਈਏ?
ਹਾਂਜੀ,
ਜਾਇਜ਼ ਹੈ,
ਮਾਨ ਸਮਾਨ ਕਰਦੇ ਵੀਰੇ, ਪਤਾ ਕੀ ਇਹ ਨਹੀਂ ਕਰ ਦਾਂਗੇ।
ਪੰਜ ਹਜ਼ਾਰ ਕਰ ਦਾਂਗੇ। ਠੀਕ ਹੈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਐਦੂ ਬਾਅਦ ਆ ਗਿਆ ਸੋਨਾਲੀਕਾ ਪੰਤਾਲੀ ਵਾਲਾ ਮਾਡਲ ਆਪਣੇ ਕੋਲ।
ਸੋਨਾਲੀਕਾ ਸੱਤ ਸੌ ਪੰਤਾਲੀ ਵਾਲਾ ਮਾਡਲ ਹੈਗਾ ਸਤਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ ਕਰੀਏ।
ਇਹ ਟਰੈਕਟਰ ਵਧੀਆ ਨਵੇਂ ਟਾਇਰ ਆ, ਬਹੁਤ ਸੋਹਣਾ ਟਰੈਕਟਰ ਆ ਸਤਾਰਾਂ ਮਾਡਲ ਦੇ ਹਿਸਾਬ ਨਾਲ। ਇਹ ਟਰੈਕਟਰ ਆਪਾਂ ਦੇ ਦਾਂਗੇ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦਾ, ਜਮਾ ਜਾਇਜ਼ ਜੈਸ ਨੋ ਦਾ ਰੇਟ ਹੈ ਇਹਦਾ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਸਮਾਨ ਸਾਰਾ ਪਿੱਛੇ ਕੰਪਲੀਟ ਹੀ ਮਿਲ ਜੂ ਬਾਈ?
ਸਮਾਨ ਸਾਰਾ ਕੰਪਲੀਟ।
ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ?
ਇਹ ਹੁੰਦਾ ਜੀ ਪੰਤਾਲੀ ਹਾਰਸ ਪਾਵਰ,
ਪੰਤਾਲੀ ਹਾਊਸ ਪਾਵਰ ਚ ਚਾਰ ਲੱਖ ਦਸ ਤਾਂ ਤੁਸੀਂ ਕਹਿਦਾ ਵੀ ਚਾਰ ਲੱਖ ਦਸ ਦਾ ਛੱਡ ਦਿੰਦੇ
ਚਾਰ ਲੱਖ ਦਸ ਹਜ਼ਾਰ ਦਾ ਹੀ ਮਿਲਣਾ ਵੀਰੇ ਇਹ। ਬਾਕੀ ਨਾ ਵੀਰੇ ਬਾਈ ਰੇਟ ਇਹਦਾ ਪਤਾ ਕੀ ਹੈ, ਚਾਰ ਲੱਖ ਪੈਂਤੀ ਹਜ਼ਾਰ ਰੁਪਏ।
ਕੋਈ ਯਾਰ ਮਾਣ ਤਾਣੇ ਯਾਰ।
ਇਹ ਚ ਮੈਂ ਇੱਕ ਗੱਲ ਹੋਰ ਦੱਸਦਾ, ਇਹ ਆਪਣੇ ਘਰੇ ਹੀ ਚੱਲਿਆ ਹੋਇਆ ਟਰੈਕਟਰ ਆ ਸਾਲ ਭਰ, ਆਪਣੇ ਆਪ ਬੰਦੇ ਦਾ, ਮੇਰੀ ਮਾਸੀ ਦਾ ਟਰੈਕਟਰ, ਆਪਾਂ ਕੋਈ ਝੂਠ ਨਹੀਂ ਮਾਰਦੇ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ।
ਉਹਨਾਂ ਨੇ ਮੇਰੇ ਕੋਲੇ ਵੇਚਣਾ ਭੇਜਿਆ ਹੋਇਆ ਸਾਡੇ ਰਿਸ਼ਤੇਦਾਰ।
ਹਾਂ ਬਾਈ,
ਟਾਇਰ ਟੂਰ ਵੀ ਮੈਂ ਪਵਾ ਕੇ ਦਿੱਤੇ ਸੀ।
ਹਾਂ ਬਾਈ,
ਟਰੈਕਟਰ ਜਮਾ ਐ ਸਮਝ ਲੈਣ ਵੀ ਜਮਾ ਨਵਾਂ ਲਈ ਜਾਂਦੇ ਆ, ਪਹਿਲਾ ਬੰਦਾ ਕੋਈ ਇਹ ਟਰੈਕਟਰ ਨੂੰ ਲੈਂਦਾ।
ਠੀਕ ਹੈ ਯਾਰ। ਮੈਂ ਜੇ ਕੋਈ ਆਪਣੀ ਵੀਡੀਓ ਦੇਖ ਕੇ ਉਹ ਚਾਰ ਲੱਖ ਪੰਜ ਹਜ਼ਾਰ।
ਚਾਰ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਵੀਰੇ, ਸਿਰੇ ਵਾਲੀ ਗੱਲ।
ਠੀਕ ਹੈ ਬਾਈ,
ਸਮਾਨ ਇਹਦੇ ਮਗਰ ਵੀ ਦਿਖਾ ਦੇ, ਆ ਜਾ। ਡੰਡਾ, ਫੱਟੀ, ਕਿੱਲੀ ਸਾਰਾ ਕੁਛ ਐ ਜਮਾ ਨਾਲ ਦਾ ਸਮਾਨ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਹਾਂ ਹਾਂ ਸੱਤ ਕੋਈ ਨਹੀਂ। ਅੱਗੇ ਆ ਗਿਆ ਜੀ ਆਪਣੇ ਕੋਲੇ ਫਾਰਮ ਟਰੈਕ ਸੱਠ ਵੀਰੇ,
ਫਾਰਮ ਟਰੈਕ ਸੱਠ ਵਾਲਾ
ਦੋ ਹਜ਼ਾਰ ਸਤਾਰਾਂ ਮਾਡਲ ਆ ਗਿਆ। ਹੋਰ ਬਾਈ?
ਦੋ ਹਜ਼ਾਰ ਸਤਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਵਧੀਆ ਵਧੀਆ ਜੀ। ਇਹ ਟਰੈਕਟਰ ਦਿਖਾ ਜਮਾ, ਰੂਹ ਖੁਸ਼ ਕਰਨ ਵਾਲਾ ਟਰੈਕਟਰ ਆ।
ਕੰਡੀਸ਼ਨ ਤਾਂ ਮਿੱਤਰੋ ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਹਾਂਜੀ
ਇੱਕ ਤਰ੍ਹਾਂ ਵੀ ਨਵਾਂ ਨਕੋਰ ਟਰੈਕਟਰ ਕਹਿ ਸਕਦੇ ਆਪਾਂ ਹਨਾ ਬਾਈ।
ਹਾਂਜੀ ਹਾਂਜੀ ਵੀਰੇ। ਹਾਂ,
ਜੇ ਬਾਈ ਆਪਾਂ ਇਹ ਟਾਇਰਾਂ ਦੀ ਗੱਲ ਕਰੀਏ।
ਟਾਇਰ ਇਹਦੇ ਨਵੇਂ ਮੰਨੋ ਜੀ, ਪਚਾਨਵੇਂ ਅਠਾਨਵੇਂ ਪੈਸੇ ਮੰਨ ਲਓ।
ਠੀਕ ਹੈ ਬਾਈ।
ਹਾਂਜੀ,
ਡਬਲ ਡਿਸਟ੍ਰੀਬਿਊਟਰ ਚ ਆਉਂਦਾ ਬਾਈ ਇਹ?
ਡਬਲ ਡਿਸਟ੍ਰੀਬਿਊਟਰ ਆ ਗਿਆ, ਤੇਲ ਬ੍ਰੇਕਾਂ, ਰਿਵਰਸ ਸਪੀਡ, ਉਹ ਟੌਪ ਵਾਲਾ ਮਾਡਲ ਆ, ਸਾਈਡ ਗੇਅਰ।
ਠੀਕ ਹੈ ਬਾਈ। ਮਾੜਾ ਆਪਾਂ ਖੋਲ ਕੇ ਦਿਖਾ ਦਿੰਦੇ ਬਾਈ ਆਪਾਂ।
ਦਿਖਾ ਦਿਓ ਵੀਰੇ, ਦਿਖਾ ਦਿਓ, ਦਿਖਾ ਦਿਓ, ਕਿਉਂ ਨਾ ਦਿਖਾਵਾਂਗੇ।
ਕਿਵੇਂ ਡਿਸਟ੍ਰੀਬਿਊਟਰ ਹੈਗਾ ਵੀਰੇ?
ਹੈਗਾ ਇਹ ਚ ਵੀ?
ਹੈਗਾ ਹੈਗਾ ਡਬਲ ਡਿਸਟ੍ਰੀਬਿਊਟਰ।
ਠੀਕ ਆ ਬਾਈ।
ਅਲੱਗ ਤੇਲ ਵਾਲਾ ਟਰੈਕਟਰ ਹੁੰਦਾ ਹੈ, ਪਾਵਰ ਵਾਲਾ।
ਠੀਕ ਆ ਬਾਈ।
ਜੇ ਕੋਈ ਪਿਛਲੇ ਹਿੱਸੇ ਦੇ ਵਿੱਚ ਹੀ ਹੁੰਦਾ, ਉਹ ਪਾਵਰ ਪੂਵਰ ਦੀ ਦਿੱਕਤ ਆ। ਦੇਖੋ ਪਾਲਸ਼ ਪੂਲਸ਼ ਉਵੇਂ ਪਈ ਹੈ।
ਠੀਕ ਆ ਬਾਈ। ਪਿੱਛੇ ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਸਾਰਾ ਡੰਡਾ ਫੱਟੀ ਹੁੱਕ ਵਾਲੇ ਗੁੱਲੇ ਦਾ ਕੰਪਲੀਟ।
ਠੀਕ ਆ ਬਾਈ।
ਹਾਂਜੀ।
ਇਹ ਨੰਬਰ ਬਾਈ?
ਨੰਬਰ ਆਈ ਹਰਿਆਣਾ, ਐਨਓਸੀ ਮਿਲ ਜੂ।
ਠੀਕ ਆ ਬਾਈ, ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਚਾਰ ਲੱਖ
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਵੀਰੇ। ਇਹ ਰੇਟ ਦੇ ਦਾਂਗੇ ਆਪਾਂ ਚਾਰ ਸੱਤਰ ਦਾ।
ਪਚਾਨਵੇਂ ਹਜ਼ਾਰ। ਤੂੰ ਜਾਇਜ਼ ਰੇਟ ਦੱਸ ਭਰਾ ਬਣ ਕੇ, ਜੇ ਕੋਈ ਹੁਣ ਆਪਣਾ
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਰੇਟ ਦੇ ਦਾਂਗੇ ਵੀਰੇ ਲਾਸਟ, ਜੈਸ ਔਰ ਨੋ ਦਾ ਰੇਟ।
ਚਾਰ ਲੱਖ ਸੱਠ ਹਜ਼ਾਰ ਦਾ ਕਰ ਦਈਏ?
ਹਾਂ, ਨਹੀਂ ਨਹੀਂ, ਚਾਰ ਪੁਆਇੰਟ ਉਹ ਪਤਾ ਕਿ ਮੈਨੂੰ ਪਹਿਲੇ ਗਾਲੀ ਵਿੱਚ ਕੋਈ ਨਾ ਕੋਈ ਬੋਲੀ ਜਾਂਦਾ।
ਚਾਰ ਸੱਠ ਦਾ, ਚਾਰ ਲੱਖ ਕੋਈ ਚਾਰ ਲੱਖ ਸੱਠ ਹਜ਼ਾਰ ਦਾ, ਕੋਈ ਗੱਲ ਨਹੀਂ, ਚਾਰ ਲੱਖ ਸੱਠ ਹਜ਼ਾਰ ਦਾ ਕਰ ਦਈਏ?
ਇਸ ਵੇਲੇ ਇੱਕ ਤਾਂ ਟੋਚਨ ਟਾਚਨ ਕਸਨ ਹੁੰਦੇ, ਇੱਕ ਅੱਧਾ ਕੋਈ ਸੌਦਿਆਂ ਦਾ ਟਾਈਮ। ਸੌਰੀ ਚਾਹੁੰਦਾ ਮੈਂ ਸਾਰੇ ਭਰਾਵਾਂ ਨੂੰ ਜਿਹੜੇ ਵੇਖਣ ਵਾਲੇ ਆ ਕਿ ਨਹੀਂ। ਹਾਂਜੀ
ਚਾਰ ਲੱਖ।
ਹਾਂ, ਚਾਰ ਲੱਖ ਤੇ ਸੱਠ ਹਜ਼ਾਰ ਦਾ ਹਾਂ ਨਾ ਦਾ ਰੇਟ ਆ ਵੀਰੇ ਇਹਦਾ, ਤੇਰਾ ਕਰਕੇ ਬਸ, ਐਦੂ ਵੱਧ ਰੁਪਿਆ ਵੀ ਨਹੀਂ ਘਟਣਾ।
ਠੀਕ ਹੈ ਬਾਈ। ਇਦੋਂ ਬਾਅਦ ਬਾਈ, ਠੀਕ ਹੈ, ਇਦੋਂ ਬਾਅਦ ਬਾਈ ਆਪਣੇ ਕੋਲ
ਇਹ ਹੈਗਾ ਸੋਨਾਲੀਕਾ ਪੰਜਾਹ, ਦੋ ਹਜ਼ਾਰ ਤੇਰਾਂ ਦੇ ਮਾਰ ਕੇ ਚੌਦਾਂ ਦੀ ਕਾਪੀ ਆ,
ਸੋਨਾਲੀਕਾ ਪੰਜਾਹ ਵਾਲਾ ਮਾਡਲ ਹੈਗਾ ਤੇਰਾਂ। ਠੀਕ ਹੈ ਬਾਈ। ਡਿਮਾਂਡ ਹੈਗੀ ਬਾਈ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਜੇ।
ਪੱਚੀ ਹਜ਼ਾਰ ਰੁਪਿਆ। ਟਾਇਰ ਹੈਗੇ ਨਾਲ ਦੇ, ਨਾਲ ਦੇ ਨਹੀਂ ਸੌਰੀ, ਅੱਸੀ ਪੈਸੇ ਇਹਦੇ, ਵਧੀਆ ਟਾਇਰ।
ਠੀਕ ਹੈ ਬਾਈ। ਕੰਡੀਸ਼ਨ ਦੀ ਕੰਡੀਸ਼ਨ ਬਾਈ ਦੇਖ ਲਓ।
ਕੰਡੀਸ਼ਨ ਟਰੈਕਟਰ ਦੀ ਦਿਖਾ ਦੇ, ਰਿੰਬ ਰੁੰਬ ਜਮਾ ਏ ਵਨ ਕੰਡੀਸ਼ਨ ਦਾ ਟਰੈਕਟਰ।
ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ ਇਹਦੇ ਨਾਲ?
ਹਾਂਜੀ ਹਾਂਜੀ, ਸਮਾਨ ਸਾਰਾ ਕੰਪਲੀਟ ਆ।
ਠੀਕ ਹੈ ਬਾਈ।
ਆਪਾਂ ਤਾਂ ਗੱਲ ਇਹ ਆ ਬਈ ਕੋਈ ਵੀ ਟਰੈਕਟਰ ਲਵੇ ਅੱਗੇ ਪਿੱਛੇ, ਸਮਾਨ ਸਾਰਾ ਆਪਾਂ ਕੰਪਲੀਟ, ਹੁੱਕ ਵਾਲੇ ਗੁੱਲੇ ਤੱਕ ਦਾ ਨਾਲ ਦਾ।
ਹਾਂਜੀ ਬਾਈ। ਠੀਕ ਹੈ ਬਾਈ। ਤੇ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਪੰਜਾਹ ਵੀ ਆਇਆ, ਪਚਵੰਜਾ ਵੀ ਆਇਆ ਵੀਰੇ।
ਠੀਕ ਹੈ ਬਾਈ।
ਹਾਂਜੀ।
ਇਹ ਸਿੰਗਲ ਹੁੰਦਾ ਬਾਈ ਇਹ?
ਇਹ ਡਿਸਟ੍ਰੀਬਿਊਟਰ ਲੱਗਿਆ ਵੀਰੇ ਇਹਦੇ, ਡਬਲ ਕਲੱਚ ਡਬਲ ਡਿਸਟ੍ਰੀਬਿਊਟਰ, ਸਾਰਾ ਕੁਝ ਵਧੀਆ।
ਡਿਸਟ੍ਰੀਬਿਊਟਰ। ਠੀਕ ਹੈ ਬਾਈ।
ਜਿਹੜਾ ਚੌਦਾਂ ਚ ਮਾਡਲ ਆਉਂਦਾ ਉਹ ਟੌਪ ਵਾਲਾ ਮਾਡਲ ਆ।
ਠੀਕ ਹੈ ਬਾਈ।
ਮਰਿਆੜ ਮਰੂੜ ਦਿਖਾ ਦੇ ਅੰਦਰੋਂ ਅੰਦਰੋਂ,
ਠੀਕ ਹੈ ਬਾਈ।
ਸੋਸ਼ਾ ਖੋਲ ਕੇ ਵਿਖਾ ਵੀਰੇ। ਐ ਨਹੀਂ ਮੰਨ ਲਾ ਚੰਗਾ ਰੇਟਰ ਆ ਪੂਰਾ। ਆਹ ਪਾਲ ਸਕੂਲ ਚ ਤਾਂ ਦੇਖੀ ਉਹ ਹੀ ਪਈ ਆ ਕੁੰਡਿਆਂ ਗੱਲ ਲਾਂਭੇ ਵਾਲੀ ਗੱਲ ਨਹੀਂ।
ਠੀਕ ਹੈ ਬਾਈ। ਇਹ ਨੰਬਰ ਬਾਈ ਇਹ?
ਇਹ ਨੰਬਰ ਇਹ ਵੀ ਹਰਿਆਣਾ ਜੀ, ਐਨਓਸੀ ਮਿਲੂ।
ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਰੱਖਦੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ, ਕੋਈ ਜਾਇਜ਼ ਜਾਇਜ਼
ਹਾਂਜੀ। ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਦਸ ਹਜ਼ਾਰ ਦਾ, ਪੂਰੇ ਚਾਰ ਲੱਖ ਦਾ ਜੈਸ ਨੋ ਦਾ ਰੇਟ ਹੈ ਵੀਰੇ ਇਹਦਾ।
ਪੂਰੇ ਚਾਰ ਦਾ ਕਰ ਦਾਂਗੇ। ਠੀਕ ਹੈ ਬਾਈ।
ਅੱਗੇ ਆਪਣੇ ਕੋਲ ਇੱਕ ਆ ਗਿਆ ਬਵੰਜਾ ਚਾਰ।
ਬਵੰਜਾ ਹਜ਼ਾਰ ਜੌਂਡੀਅਰ
ਹਾਂਜੀ, ਦੋ ਹਜ਼ਾਰ ਦਸ ਮਾਡਲ ਆ।
ਦੋ ਹਜ਼ਾਰ ਦਸ ਮਾਡਲ, ਡਿਮਾਂਡ ਕਿੰਨੀ ਰੱਖਦੇ ਬਾਈ ਆਪਾਂ ਇਹਦੀ?
ਡਿਮਾਂਡ ਇਹਦੀ ਡਬਲ ਪੀ ਟੂ ਵਾਲਾ ਮਾਡਲ ਆ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਕਨੋਪੀ ਕਨੂਪੀ ਅਗਲੇ ਮਗਰਿਆੜ, ਵਧੀਆ ਸਲੈਂਸਰ, ਸ਼ੌਂਕੀ ਟਿੱਡੇ ਸ਼ੌਂਕੀ ਬੰਦੇ ਦਾ ਰੱਖਿਆ ਹੋਇਆ ਕਿਸੇ ਦਾ।
ਠੀਕ ਆ ਬਾਈ।
ਟਰੈਕਟਰ ਦੇ ਟਾਇਰ ਹੈਗੇ ਜੀ ਸੱਤਰ ਪੈਸੇ ਮੰਨ ਕੇ ਆਓ, ਸੱਤਰ ਤੋਂ ਨਾ ਘਟਣ ਨਾ ਵਧਣ।
ਠੀਕ ਆ ਬਾਈ। ਕੰਡੀਸ਼ਨ ਦੀ ਗੱਲ ਕਰੀਏ ਆਪਾਂ।
ਕੰਡੀਸ਼ਨ ਹੈਗਾ ਟਰੈਕਟਰ ਵਧੀਆ ਸਾਫ ਸੁਥਰਾ ਮਾਡਲ ਦੇ ਹਿਸਾਬ ਨਾਲ ਹੈ ਜੀ।
ਠੀਕ ਆ ਬਾਈ।
ਇਹ ਡਬਲ ਪੀ ਟੂ ਆਉਂਦਾ ਹੁੰਦਾ।
ਠੀਕ ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ।
ਹਾਂ, ਸਮਾਨ ਇਹਦੇ ਨਾਲ ਵੀ ਫੱਟੀ ਹੈਗੀ ਹੈ, ਗੁੱਲਾ ਹੈਗਾ, ਟਾਪ ਲਿੰਕ ਦੇਵਾਂਗੇ ਨਾਲ ਦੀ ਜੌਂਡੀਅਰ ਦੀ।
ਠੀਕ ਆ ਬਾਈ। ਇਹ ਨੰਬਰ ਬਾਈ?
ਇਹ ਨੰਬਰ ਹਰਿਆਣਾ, ਇਹ ਵੀ ਐਨਓਸੀ ਮਿਲ ਜੂ।
ਠੀਕ ਆ ਬਾਈ। ਡਿਮਾਂਡ
ਇਹ ਟਰੈਕਟਰ ਦੇ ਦਾਂਗੇ ਆਪਾਂ ਤਿੰਨ ਲੱਖ ਪਝੱਤਰ ਹਜ਼ਾਰ ਦਾ, ਤਿੰਨ ਸੱਤਰ ਦਾ ਦੇ ਦਾਂਗੇ ਵੀਰੇ।
ਤਿੰਨ ਲੱਖ ਪੈਂਹਠ ਦਾ ਕਰ ਦਈਏ ਬਾਈ?
ਤਿੰਨ ਲੱਖ ਪੈਂਹਠ ਹਜ਼ਾਰ ਦਾ ਜੈਸ ਨੋ ਦਾ ਰੇਟ ਆ।
ਠੀਕ ਆ ਬਾਈ।
ਅੱਗੇ ਆ ਗਿਆ ਫਾਰਮ ਪੈਂਹਠ।
ਪੈਂਹਠ।
ਦੋ ਹਜ਼ਾਰ ਦਸ
ਡਿਮਾਂਡ ਹੈਗੀ ਆ ਬਾਈ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਵੀਰੇ ਸਾਫ ਸੁਥਰਾ ਟਰੈਕਟਰ ਆ, ਨੀਵਾਂ ਮਾਲ ਟਰੈਕਟਰ ਆ, ਕੋਈ ਮਾੜੀ ਮੋਟੀ ਹਲਕੀ ਫੁਲਕੀ ਹੋਈ ਆ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ ਤੇ ਅੱਸੀ ਪੈਸੇ ਜੀ।
ਚਾਰੇ ਬਾਈ?
ਹਾਂਜੀ, ਇਹ ਵੀ ਡਬਲ ਡਿਸਟ੍ਰੀਬਿਊਟਰ ਆ ਟਰੈਕਟਰ ਹੁੰਦਾ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਬਾਈ।
ਵਧੀਆ ਟਰੈਕਟਰ ਆ।
ਸਮਾਨ ਸਾਰਾ ਕੰਪਲੀਟ ਹੀ ਮਿਲੂਗਾ ਜੀ?
ਸਮਾਨ ਸਾਰਾ ਕੰਪਲੀਟ ਮਿਲੂ।
ਨੰਬਰ ਬਾਈ ਇਹ?
ਨੰਬਰ ਇਹ ਵੀ ਹਰਿਆਣਾ ਜੀ।
ਠੀਕ ਹੈ ਬਾਈ, ਡਿਮਾਂਡ ਤਾਂ ਆਪਾਂ ਹੀ ਰੱਖਦੇ ਆ।
ਤਿੰਨ ਲੱਖ ਪੱਚੀ ਹਜ਼ਾਰ ਰੁਪਏ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਪੰਜ ਦਾ ਦੇਣਾ ਜੀ, ਤਿੰਨ ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ।
ਬਸ ਜੀ।
ਇਹ ਤੋਂ ਬਾਅਦ ਬਾਈ ਆਪਣੇ ਕੋਲ?
ਇਹ ਤੋਂ ਬਾਅਦ ਸੋਨਾਲੀਕਾ ਸੱਠ ਬਾਲ ਟਰੈਕ ਉੱਨੀ ਮਾਡਲ।
ਸੋਨਾਲੀਕਾ ਸੱਠ ਵਾਲਾ।
ਦੋ ਹਜ਼ਾਰ ਉੱਨੀ ਮਾਡਲ ਆ, ਸਵਾ ਛੇ ਲੱਖ ਰੁਪਏ ਡਿਮਾਂਡ ਆ ਇਹਦੀ।
ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹ ਕੰਡੀਸ਼ਨ ਦੀ ਗੱਲ ਕਰੀਏ?
ਇਹ ਕੰਡੀਸ਼ਨ ਬਾਈ ਜਮਾਂ ਨਵੇਂ ਵਰਗਾ ਟਰੈਕਟਰ ਕਹਿ ਸਕਦੇ ਇਹਨੂੰ।
ਠੀਕ ਹੈ ਬਾਈ, ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਨੱਬੇ ਪਚਾਨਵੇਂ ਪੈਸੇ।
ਠੀਕ ਹੈ ਬਾਈ।
ਸਮਾਨ ਇਹਦੇ ਨਾਲ ਵੀ ਕੰਪਲੀਟ ਮਿਲੂ।
ਠੀਕ ਹੈ ਬਾਈ।
ਛੇ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਸਵਾ ਛੇ ਡਿਮਾਂਡ ਆ। ਡੰਡਾ ਫੱਟੀ ਗੁੱਲਾ ਦੇਖ ਨਾਲ ਸਾਰਾ ਰੀਜਨਲ ਸਮਾਨ ਆ ਇਹ।
ਠੀਕ ਹੈ, ਮਾੜਾ ਜਾਇਜ਼ ਜਿਹਾ ਰੇਟ ਦੱਸ ਯਾਰ।
ਛੇ ਲੱਖ ਦਾ ਦੇ ਦਾਂਗੇ ਵੀਰੇ ਜੈਸ ਨੋ ਦਾ ਰੇਟ।
ਪੰਜ ਲੱਖ ਪਚਾਨਵੇਂ ਦਾ ਕਰ ਦਈਏ?
ਕਰ ਦੋ ਜੀ।
ਠੀਕ ਹੈ ਜੀ।
ਅੱਜ ਇਹੀ ਟਰੈਕਟਰ ਸੀ ਆਪਣੇ ਕੋਲੇ। ਬਹੁਤ ਬਹੁਤ ਧੰਨਵਾਦ ਤੇਰਾ ਟਾਈਮ ਕੱਢਣ ਲਈ ਸਾਡੇ ਕੋਲੇ।
ਕੰਟੈਕਟ ਨੰਬਰ ਬੋਲ ਦਿਓ ਬਾਈ।
ਨੜਿੰਨਵੇਂ ਇੱਕ ਸੌ ਉਣੰਜਾ ਤੇਈ ਨੌਂ ਸੌ ਤਿਰਾਨਵੇਂ।
ਠੀਕ ਹੈ ਬਾਈ, ਜਿੰਨੇ ਆਪਾਂ ਟਰੈਕਟਰ ਦਿਖਾ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ?
ਪੁਰਾਣਾ ਟਰੈਕਟਰ ਕੱਟ ਲਾਂਗੇ, ਵਿੱਚ ਜਿਹੜੇ ਟਰੈਕਟਰਾਂ ਦੇ ਵਿੱਚ ਲੋਨ ਹੁੰਦਾ ਉਹਨਾਂ ਤੇ ਲੋਨ ਵੀ ਕਰਵਾ ਦਾਂਗੇ।
ਠੀਕ ਹੈ ਬਾਈ।
ਵਾਜਬ ਰੇਟ ਤੇ ਵਿੱਚ ਜਿਹੜੇ ਪੁਰਾਣੇ ਆ ਉਹ ਕੱਟ ਲਾਂਗੇ।
ਠੀਕ ਹੈ ਬਾਈ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਭਰਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਕੱਢਿਆ ਸਾਡੇ ਲਈ।
ਓਕੇ ਭਰਾ।